ਕੱਢ ਕੇ ਸਾਡੀਆਂ ਮਾਤਾਵਾਂ, ਸਾਡੇ ਬਜ਼ੁਰਗ, ਇਹਨਾਂ ਨੂੰ ਮਿਲਣ ਵੀ ਆਇਆ ਕਰੋ। ਇਹ ਕਹਿੰਦੇ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਸਾਨੂੰ ਪਿਆਰ ਦੀ ਲੋੜ ਹੈ। ਇੱਥੇ ਪਿਆਰ ਚਾਹੀਦਾ ਕਿ ਜਿੱਦਾਂ ਅਸੀਂ ਆਪਣੇ ਬੱਚੇ ਦਾ ਜਨਮ ਦਿਨ ਮਨਾਉਂਦੇ ਹਾਂ ਜਾਂ ਆਪਣੀ ਐਨੀਵਰਸਰੀ ਮਨਾਉਂਦੇ ਹਾਂ, ਸਾਨੂੰ ਇਹਨਾਂ ਨਾਲ ਆ ਕੇ ਮਨਾਉਣੀ ਚਾਹੀਦੀ ਹੈ। ਮੈਂ ਕਹੂੰਗਾ ਵੀ ਸੇਵਾ ਤਾਂ ਇਹਨਾਂ ਦੀ ਕਰਕੇ ਜੋ ਸਾਕਸ਼ਾਤ ਭਗਵਾਨ ਆਪਾਂ ਨੂੰ, ਆਪਾਂ ਲੱਭਦੇ ਹਾਂ ਕਿ ਕਿਤੇ ਕਿਤੇ ਸਾਨੂੰ ਭਗਵਾਨ ਮਿਲ ਜਾਣ, ਭਗਵਾਨ ਤਾਂ ਇਹੀ ਹੈ, ਭਗਵਾਨ ਦਾ ਰੂਪ ਹੈ। ਸਾਡੇ ਮਾਂ ਪਿਓ ਹੈ, ਸਾਡੀਆਂ ਮਾਵਾਂ ਸਮਾਨ, ਸਾਡੇ ਫਾਦਰ ਸਮਾਨ ਹੈ, ਜਿਨ੍ਹਾਂ ਦੀ ਅਸੀਂ ਇਹਨਾਂ ਦੀ ਸੇਵਾ ਕਰ ਲਈਏ, ਮੇਰੇ ਹਿਸਾਬ ਨਾਲ ਉਹਦੇ ਨਾਲੋਂ ਵੱਡੀ ਕੋਈ ਸੇਵਾ ਨਹੀਂ ਹੈ। ਥੋੜ੍ਹਾ ਸਮੇਂ ਕੱਢ ਕੇ ਆਪਣੇ ਬਜ਼ੁਰਗਾਂ ਲਈ, ਆਪਣੀਆਂ ਮਾਤਾਵਾਂ ਲਈ, ਆਪਣੇ ਬਜ਼ੁਰਗਾਂ ਲਈ, ਆਪਣੇ ਭਰਾਵਾਂ ਲਈ, ਭੈਣਾਂ ਲਈ, ਭਾਬੀਆਂ ਲਈ, ਜਿਹੜੇ ਸਾਡੇ ਤੋਂ ਸੀਨੀਅਰ ਸਿਟੀਜ਼ਨ ਹੈ, ਉਹਨਾਂ ਲਈ ਜ਼ਰੂਰ ਕੱਢੋ ਔਰ ਇਹਨਾਂ ਨੂੰ ਆ ਕੇ ਮਿਲੋ। ਇਹਨਾਂ ਨੂੰ ਪਿਆਰ ਚਾਹੀਦਾ, ਕਿਸੇ ਚੀਜ਼ ਦੇ ਭੁੱਖੇ ਨਹੀਂ ਹੈ। ਇਹ ਅੱਜ ਦੀ ਡੇਟ ਸਿਰਫ ਪਿਆਰ ਦੇ ਭੁੱਖੇ ਆ। ਸਾਡੀ ਮਾਂ ਇੱਕ ਮੈਨੂੰ ਕਹਿੰਦੀ ਹੈ ਵੀ ਮੈਨੂੰ ਤਾਂ ਕੋਈ ਚਾਹੀਦਾ ਨਹੀਂ ਪੁੱਤਰ, ਮੈਨੂੰ ਤਾਂ ਸਿਰਫ ਪਿਆਰ ਚਾਹੀਦਾ, ਤੇ ਪਿਆਰ ਦੇ ਹੀ ਭੁੱਖੇ ਆ। ਮੈਂ ਰਜੇਸ਼ ਜੈਨ ਬੌਬੀ, ਮੈਂਬਰ ਮਾਈਨੋਰਟੀ ਕਮਿਸ਼ਨ ਪੰਜਾਬ, ਪ੍ਰਧਾਨ ਨਿਊ ਯੰਗ ਫਾਈਵ ਸਟਾਰ ਕਲੱਬ ਭੋਲੇ ਬਾਬਾ ਰਤਨ ਮੁਨੀ ਯੁਵਾ ਸੰਘ, ਜੈਨ ਸਮਾਜ ਦਾ ਬੱਚਾ ਹੈ, ਜੈਨ ਸਮਾਜ 'ਚ ਜੰਮਿਆ ਹੈ। ਜੈਨ ਮਾਤਾ ਪਿਤਾ ਨੇ ਆਸ਼ੀਰਵਾਦ ਦੇ ਕੇ ਜਦੇ ਆਪਣੀ ਹੋਸ਼ ਸੰਭਾਲੀ ਤਾਂ ਉਹਨਾਂ ਨੇ ਇਹੀ ਕਿਹਾ ਕਿ ਸੇਵਾ ਸਾਡੇ ਖੂਨ 'ਚ ਵਸੀ ਹੈ, ਸੇਵਾ ਅਸੀਂ ਕਰਨੀ ਹੈ, ਉਹ ਸੇਵਾ ਕਰਨ ਲਈ ਹੀ ਅਸੀਂ ਜੰਮੇ ਹੈ। ਅਸੀਂ ਪਿਛਲੇ 40 ਸਾਲਾਂ ਤੋਂ ਨਿਊ ਯੰਗ ਫਾਈਵ ਸਟਾਰ ਕਲੱਬ ਔਰ ਭੋਲੇ ਬਾਬਾ ਰਤਨ ਮੁਨੀ ਯੁਵਾ ਸੰਘ ਦੇ ਨਾਮ ਤੇ ਸੁਸਾਇਟੀ ਬਣਾ ਕੇ ਸੇਵਾ ਕਰਦੇ ਹਾਂ। ਸਾਡੇ ਜੈਨ ਧਰਮ ਦੇ ਪਰਬ ਪਾਵਨ ਪਰਯੂਸ਼ਣ ਚੱਲ ਰਹੇ ਹੈ। ਅੱਜ ਤੀਸਰੇ ਪਰਯੂਸ਼ਣ ਦੇ ਵਿੱਚ ਵਰਿੱਧ ਆਸ਼ਰਮ ਮਾਡਲ ਟਾਊਨ ਵਿੱਚ ਆਏ ਹੈ। ਆਪਣੇ ਪਰਿਵਾਰ, ਆਪਣੀਆਂ ਮਾਵਾਂ, ਆਪਣੇ ਪਿਤਾ ਸਮਾਨ ਇਹਨਾਂ ਨੂੰ ਦੇਖ ਕੇ ਇੱਕ ਵਾਰ ਅੱਖਾਂ ਵੀ ਨਮ ਹੋ ਗਈਆਂ ਕਿ ਮਾਂ ਪਿਓ ਦਾ ਆਸ਼ੀਰਵਾਦ ਹੈ ਜੋ ਅੱਜ ਅਸੀਂ ਇਸ ਮੁਕਾਮ ਤੇ ਪਹੁੰਚੇ ਹਾਂ। ਔਰ ਮਾਂ ਪਿਓ ਕੀ ਹੁੰਦੇ ਆ, ਇੱਥੇ ਆ ਕੇ ਦੇਖਦੇ ਹਾਂ ਕਿ ਮਾਂ ਪਿਓ ਦੀ ਜੋ ਆਸ਼ੀਰਵਾਦ ਸਾਨੂੰ ਮਿਲੀ, ਅਸੀਂ ਅੱਜ ਇਸ ਤਰੱਕੀ ਤੇ ਪਹੁੰਚ ਗਏ, ਤਾਂ ਇਹਨਾਂ ਦਾ ਆਸ਼ੀਰਵਾਦ ਵੀ ਸਾਨੂੰ ਮਿਲੂਗਾ। ਅਸੀਂ ਮਾਤਾ ਪਿਤਾ ਦੇ ਆਸ਼ੀਰਵਾਦ ਦੇ ਨਾਲ ਹੀ ਅੱਜ ਇਹ ਕਾਰਿਆ ਜਿਹੜਾ ਅਸੀਂ 8 ਦਿਨ ਦੀ ਸੇਵਾ ਲਈ ਹੈ, ਪਰਬ ਪਾਵਨ ਪਰਯੂਸ਼ਣ ਜੀ ਦੇ ਅਵਸਰ ਦੇ ਉੱਪਰ ਗੁਰੂਵਰ ਜਤਿੰਦਰ ਮੁਨੀ ਮਹਾਰਾਜ ਦੇ ਔਰ ਸ਼੍ਰੀ ਪਿਊਸ਼ ਮੁਨੀ ਮਹਾਰਾਜ ਦੇ ਨੇਤਰਤਵ ਦੇ ਵਿੱਚ ਇਹ ਸੇਵਾ ਦਾ ਕਾਰਿਆ ਕਰ ਰਹੇ ਹਾਂ। ਮੈਂ ਤਮਾਮ ਲੁਧਿਆਣਾ ਨਹੀਂ, ਪੰਜਾਬ ਨਿਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਜਦੋਂ ਤੁਸੀਂ ਫ੍ਰੀ ਹੋਵੋ ਤਾਂ ਆਪਣੇ ਪੈਸਿਆਂ ਚੋਂ ਵੀ, ਆਪਣੇ ਸਮੇਂ ਚੋਂ ਵੀ ਥੋੜ੍ਹਾ ਸਮੇਂ ਕੱਢ ਕੇ ਸਾਡੀਆਂ ਮਾਤਾਵਾਂ, ਸਾਡੇ ਬਜ਼ੁਰਗ, ਇਹਨਾਂ ਨੂੰ ਮਿਲਣ ਵੀ ਆਇਆ ਕਰੋ। ਇਹ ਕਹਿੰਦੇ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਸਾਨੂੰ ਪਿਆਰ ਦੀ ਲੋੜ ਹੈ। ਇੱਥੇ ਪਿਆਰ ਚਾਹੀਦਾ ਕਿ ਜਿੱਦਾਂ ਅਸੀਂ ਆਪਣੇ ਬੱਚੇ ਦਾ ਜਨਮ ਦਿਨ ਮਨਾਉਂਦੇ ਹਾਂ ਜਾਂ ਆਪਣੀ ਐਨੀਵਰਸਰੀ ਮਨਾਉਂਦੇ ਹਾਂ, ਸਾਨੂੰ ਇਹਨਾਂ ਨਾਲ ਆ ਕੇ ਮਨਾਉਣੀ ਚਾਹੀਦੀ ਹੈ, ਤਾਂ ਕਿ ਸਾਡੇ ਜੋ ਧਰਮ, ਜੈਨ ਧਰਮ 'ਚ ਕਿਹਾ ਗਿਆ ਹੈ ਕਿ ਜੀਓ ਔਰ ਜੀਨੇ ਦੋ, ਅਰੋਗੀ ਸੇਵਾ ਨਿਰੋਤਮ ਸੇਵਾ। ਮੈਂ ਤਾਂ ਉਹੀ ਕਹੂੰਗਾ ਵੀ ਸੇਵਾ ਤਾਂ ਇਹਨਾਂ ਦੀ ਕਰਕੇ ਜੋ ਸਾਕਸ਼ਾਤ ਭਗਵਾਨ ਆਪਾਂ ਨੂੰ, ਆਪਾਂ ਲੱਭਦੇ ਹਾਂ ਕਿ ਕਿਤੇ ਕਿਤੇ ਸਾਨੂੰ ਭਗਵਾਨ ਮਿਲ ਜਾਣ, ਭਗਵਾਨ ਤਾਂ ਇਹੀ ਹੈ, ਭਗਵਾਨ ਦਾ ਰੂਪ ਹੈ। ਸਾਡੇ ਮਾਂ ਪਿਓ ਹੈ, ਸਾਡੀਆਂ ਮਾਵਾਂ ਸਮਾਨ, ਸਾਡੇ ਫਾਦਰ ਸਮਾਨ ਹੈ, ਜਿਨ੍ਹਾਂ ਦੀ ਅਸੀਂ ਇਹਨਾਂ ਦੀ ਸੇਵਾ ਕਰ ਲਈਏ, ਮੇਰੇ ਹਿਸਾਬ ਨਾਲ ਉਹਦੇ ਨਾਲੋਂ ਵੱਡੀ ਕੋਈ ਸੇਵਾ ਨਹੀਂ ਹੈ। ਤਾਂ ਇਹੀ ਮੇਰੀ ਪੂਰੇ ਲੁਧਿਆਣਾ ਨੂੰ, ਪੂਰੇ ਪੰਜਾਬ ਦੇ ਨਿਵਾਸੀਆਂ ਨੂੰ ਅਪੀਲ ਹੈ ਕਿ ਥੋੜ੍ਹਾ ਸਮੇਂ ਕੱਢ ਕੇ ਆਪਣੇ ਬਜ਼ੁਰਗਾਂ ਲਈ, ਆਪਣੀਆਂ ਮਾਤਾਵਾਂ ਲਈ, ਆਪਣੇ ਬਜ਼ੁਰਗਾਂ ਲਈ, ਆਪਣੇ ਭਰਾਵਾਂ ਲਈ, ਭੈਣਾਂ ਲਈ, ਭਾਬੀਆਂ ਲਈ, ਜਿਹੜੇ ਸਾਡੇ ਤੋਂ ਸੀਨੀਅਰ ਸਿਟੀਜ਼ਨ ਹੈ, ਉਹਨਾਂ ਲਈ ਜ਼ਰੂਰ ਕੱਢੋ ਔਰ ਇਹਨਾਂ ਨੂੰ ਆ ਕੇ ਮਿਲੋ। ਇਹਨਾਂ ਨੂੰ ਪਿਆਰ ਚਾਹੀਦਾ, ਕਿਸੇ ਚੀਜ਼ ਦੇ ਭੁੱਖੇ ਨਹੀਂ ਹੈ। ਇਹ ਅੱਜ ਦੀ ਡੇਟ ਸਿਰਫ ਪਿਆਰ ਦੇ ਭੁੱਖੇ ਆ। ਸਾਡੀ ਮਾਂ ਇੱਕ ਮੈਨੂੰ ਕਹਿੰਦੀ ਹੈ ਵੀ ਮੈਨੂੰ ਤਾਂ ਕੋਈ ਚਾਹੀਦਾ ਨਹੀਂ ਪੁੱਤਰ, ਮੈਨੂੰ ਤਾਂ ਸਿਰਫ ਪਿਆਰ ਚਾਹੀਦਾ। ਤੇ ਪਿਆਰ ਦੇ ਹੀ ਭੁੱਖੇ ਆ। ਤਾਂ ਇਸ ਕਰਕੇ ਜੈਨ ਧਰਮ ਦੇ ਪਰਬ ਪਾਵਨ ਪਰਯੂਸ਼ਣ ਚੱਲਦੇ ਆ। ਮੈਂ ਇੱਕ ਵਾਰ ਤੋਂ ਫਿਰ ਵੀ ਸਾਰਿਆਂ ਤੋਂ ਖਿਮਾ ਖਮਾਉਣਾ ਕਰਦਾ ਜੀ, ਮੇਰੇ ਕੋਲੋਂ ਜਾਂ ਮੇਰੀ ਸੰਸਥਾ ਨਿਊ ਯੰਗ ਫਾਈਵ ਸਟਾਰ ਕਲੱਬ ਭੋਲੇ ਬਾਬਾ ਰਤਨ ਮੁਨੀ ਯੁਵਾ ਸੰਘ ਦੇ ਯੁਵਾ ਸਾਥੀਆਂ ਤੋਂ ਕੋਈ ਗਲਤੀ ਹੋਈ ਹੋਵੇ ਤਾਂ ਸਾਨੂੰ ਖਿਮਾ ਕਰਨਾ ਔਰ ਸਾਰਿਆਂ ਨੂੰ ਖਿਮਾ ਖਮਾਉਣਾ ਕਰਦੇ ਆ। ਜੈ ਜਿਨੇਂਦਰ।
ਜੈ ਜਿਨੇਂਦਰ ਜੀ। ਅੱਜ ਪਰਵ ਪਰਯੂਸ਼ਣ ਫੈਸਟੀਵਲ ਸਾਡਾ ਚੱਲਦਾ ਪਿਆ ਤੇ ਬੌਬੀ ਭਈਆ ਦੇ ਨਾਲ ਮੇਰੇ ਫਾਦਰ ਸੰਜੀਵ ਕੁਮਾਰ ਜੈਨ ਬਹੁਤ ਸਾਲਾਂ ਤੋਂ ਜੁੜੇ ਹੋਏ ਸੀ ਤੇ ਉਹੀ ਪ੍ਰਥਾ ਕੰਟੀਨਿਊ ਕਰਦੇ ਹੋਏ ਮੈਂ, ਮੇਰਾ ਬ੍ਰਦਰ ਅਭਿਨਵ ਤੇ ਮੇਰਾ ਬ੍ਰਦਰ ਵੱਲਭ ਬਿਆਨ ਤੋਂ ਵਿਭੂ ਜੀ, ਪੁਸ਼ ਜੀ, ਅਸੀਂ ਇੱਥੇ ਆਏ ਹੈ। ਤੇ ਇੱਥੇ ਮਨ ਨੂੰ ਆ ਕੇ ਖਰਾਬ ਜ਼ਰੂਰ ਲੱਗਦਾ ਹੈ, ਲੇਕਿਨ ਸ਼ਾਂਤੀ ਜ਼ਰੂਰ ਮਿਲਦੀ ਹੈ ਕਿ ਚਲੋ ਲਾਈਫ 'ਚ ਅਸੀਂ ਕੁਛ ਨਾ ਕਰੀਏ, ਲੇਕਿਨ ਸਾਲ 'ਚ ਇੱਥੇ ਆ ਕੇ ਇਹ 7 ਦਿਨਾਂ 'ਚ ਜ਼ਰੂਰ ਅੱਛੇ ਕਰਮ ਕਰੀਏ। ਤੇ ਭਗਵਾਨ ਦੇ ਅੱਗੇ ਇਹ ਪ੍ਰਾਰਥਨਾ ਹੈ ਕਿ ਇਹਨਾਂ ਸਾਰਿਆਂ ਜੋ ਇੱਥੇ ਹੈਗੇ ਹੈ, ਇਹਨਾਂ ਨੂੰ ਖੁਸ਼ੀ ਮਿਲੇ ਤੇ ਜੀਵਨ ਜੋ ਕਠਿਨ ਜੀਵਨ ਇਹ ਜੀ ਰਹੇ ਹੈ, ਜਿੰਨਾ ਟਾਈਮ ਇਹ ਜੀਣ, ਲੇਕਿਨ ਖੁਸ਼ੀ ਖੁਸ਼ੀ ਜੀਣ। ਤੇ ਅੱਗੇ ਸਾਰੇ ਯੂਥ ਨੂੰ ਵੀ ਇਹ ਰਿਕੁਐਸਟ ਹੈ ਕਿ ਇੱਥੇ ਆਓ, ਬੌਬੀ ਭਈਆ ਨਾਲ ਜੁੜੋ ਤੇ ਇਹ ਬਹੁਤ ਹੀ ਨੇਕ ਕੰਮ ਹੈ, ਇਹ ਕੰਟੀਨਿਊ ਰਹੇ ਜੀ। ਜੈ ਜਿਨੇਂਦਰ।